मान के नाम पर होगा आप कैसे देखते हैं कैंपेन okay. तो जब पार्लियामेंट इलेक्शन आता है सारी पार्टियां करती नहीं। हैं कोई बहुत विशेष चीज तो है नहीं, नहीं।, नहीं थोड़ा नीचे तो अगर नहीं। आज जो खास बात देखने वाली है कि मेरा ख्याल व्यापारियों से मिलनी करने जा रहे हैं केजरीवाल साहब और सीएम पंजाब मैं केजरीवाल साहब को ये पूछना चाहता हूँ केजरीवाल साहब आप मिलनी तो कर रहे हो व्यापारियों से आपकी सरकार पंजाब में काम ऐसे कर रही है जिससे व्यापारी पंजाब छोड़कर भागते सबसे पहले तो लॉ एंड ऑर्डर की है जितने खाने पीने वाले लोग हैं इधर कारोबार जिनका रीजनेबल अच्छा है पंजाब की बात कर रहे कारोबार खाने पीने का मतलब है जो इकोनॉमिकली रीजनेबली दे आर डूइंग वेल सभी को फरौतियों को चिट्ठियां फोन रोज आ रहे आप अभी तक बंद नहीं करवा रहे और नंबर टू सबसे ज्यादा हमें अफसोस है कि 0.25 एक स्टैंप ड्यूटी इन्होंने लगा दी जिसका बहुत भारी असर इंडस्ट्रियलिस्ट पर हो रहा है बहुत सारे बिजनेस हाउसेज ने मेरे से बात की है छोटे इंडस्ट्रियलिस्टों ने भी मीडियम स्केल इंडस्ट्रियलिस्ट और ऑर्डनरी लोगों ने भी कि बाजा साहब अगर किसी ने आज फोर व्हीलर या टू व्हीलर को स्कूटर मोटरसाइकिल या कार या जीप ले ली जितना लोन उसने बैंक से लेना है एक तो उसने किस्तें देनी है मगर स्टैंप ड्यूटी उस पर भी लगा दी गई उसका मतलब यह हुआ कि गाड़ी अगर आपने ले ली है पंजाब से मत लो बाहर से लो लोग लोन करवाना है तो पंजाब से मत कराओ अगर पंजाब से लोगे तो लोन भी पंजाब से होगा ऐसे ही इन्होंने क्या किया है घरों पर लोग तो आगे आपको पता है कि बहुत ज्यादा कीमतें बढ़ रही हमें तो साधारण लोगों को राहत देने की जरूरत आपने उनको भी 0.2 परसेंट जीरो पॉइंट टू फाइव परसेंट स्टैंप ड्यूटी लगा दी लोन्स पर घरों के भी और इंडस्ट्रियलिस्टों के सबसे बड़ी बात है कारोबारियों ने मुझे कहा एक मेरे जानने वाले कारोबारी हैं उनका काफी बड़ा काम सौ करोड़ का वर्किंग कैपिटल है उन्होंने कहा जी हमने पांच करोड़ की बढ़ोतरी मांगी थी बैंक से तो उन्होंने कहा बिल्कुल ठीक है हम दे देंगे मगर उन्होंने अब जो ਬੈਂਕ ਨੇ ਹਮੇ ਕਹਾ ਕਿ ਗਵਰਨਮੈਂਟ ਆਫ ਪੰਜਾਬ ਨੇ ਇਹ ਜੋ ਟੈਕਸ ਲਗਾਇਆ ਇਹ ਪੁਰਾਣਾ ਟਾਈਮ ਜੋ 100 ਕਰੋੜ ਹਮਨੇ ਆਪਣੀ ਕਿਸ਼ਤੇ ਵੀ ਦੇ ਦਿੱਤੀਆਂ ਉਹਨਾਂ ਨੇ ਕਹਾ ਕਿ ਸਟੈਂਪ ਡਿਊਟੀ ਬਣਾਨੀ 105 ਪਰ ਲੱਗੇਗੀ 5 ਪਰ ਨਹੀਂ ਲੱਗੇਗੀ ਤਾਂ ਇਸ ਕੇ ਹਿਸਾਬ ਸੇ ਭੜੇ ਇੰਡਸਟ੍ਰੀਅਲਿਸਟਸ ਆਲਰੇਡੀ ਆਗੇ ਯੂਪੀ ਕੋ ਔਰ ਗੁਜਰਾਤ ਕੋ ਔਰ ਬਾਕੀ ਸਟੇਟਸ ਮੇ ਭਾਗ ਰਹੇ ਔਰ ਇਸ ਕੇ ਸਾਥ ਸਾਥ ਜਿਹੜੀ ਵੱਡੀ ਗੱਲ ਏ ਅਜੇ ਬਹਿਸ ਦੀ ਲੋੜ ਏ ਪੰਜਾਬ ਦੇ ਵਿੱਚ ਬਰਗਾੜੀ ਬਾਈਬਲ ਕਲਾ ਉਮਰ ਵਿਜੇ ਪ੍ਰਤਾਪ ਇਹਨਾਂ ਦਾ ਆਪਣਾ ਕੁਲੀਗ ਛੱਗ ਗਿਆ ਕਹਿੰਦਾ ਕਹਿੰਦਾ 2 ਸਾਲ ਮੈਂ ਵੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਨੇ ਸਪੀਕਰ ਸਾਹਿਬ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ 'ਚ ਵਿਸ਼ਵਾਸ ਜੋ ਆਇਆ ਸੀ ਤੁਹਾਡੀ ਪਾਰਟੀ ਨੇ ਕਿ ਅਸੀਂ ਦੋਸ਼ੀਆਂ ਨੂੰ ਕਚਹਿਰੀਆਂ ਤੱਕ ਡੇਰੇ ਤੱਕ ਪਹੁੰਚਾਵਾਂਗੇ ਅਜੇ ਤੱਕ ਉਹਦੇ ਤੋਂ ਕੋਈ ਵੈਸ ਕਰ ਨੂੰ ਤਿਆਰ ਨਹੀਂ ਹਰ ਰੋਜ਼ ਕੁਮਰ ਵਿਜੇ ਪ੍ਰਤਾਪ ਟਾਈਮ ਮੰਗਦਾ ਸੀ ਮੰਗਨੇ ਲਾਅ ਐਂਡ ਆਰਡਰ ਦੀ ਮੈਂ ਤੁਹਾਨੂੰ ਪਹਿਲੇ ਵਕਸਤਾ ਦੱਸ ਦਿੱਤੀ ਡਰੱਗ ਦਾ ਬਿਊਜ਼ ਇੰਨਾ ਵੱਧ ਗਿਆ ਕਿ ਟੈਲੀਫੋਨ ਤੇ ਪੰਜਾਂ ਮਿੰਟਾਂ ਚ ਮੇਰਾ ਓਪਨ ਚੈਲੰਜ ਹੈ ਸੀਐਮ ਪੰਜਾਬ ਜਿੱਥੇ ਵੀ ਜਾ ਕੋਲ ਬਹਿ ਜਾ ਮੈਂ ਟੈਲੀਫੋਨ ਕਰਨਾ ਆਮ ਲੋਕ ਜਿਸ ਤਰ੍ਹਾਂ ਕਹਿੰਦੇ ਕਿ ਟੈਲੀਫੋਨ ਕਰੋ ਤੇ ਪੰਜਾਂ ਮਿੰਟਾਂ ਚ ਹਰ ਜਗ੍ਹਾ ਤੇ ਘਰਾਂ ਚ ਡਿਲੀਵਰੀ ਹੈ ਲੜਕੀਆਂ ਦੇ ਵਿੱਚ ਬੜੇ ਪੇਮਾਨੇ ਤੇ ਇਹ ਵੱਧ ਰਿਹਾ ਇਸ ਦੇ ਨਾਲ ਨਾਲ 70 ਸਾਲ ਚ ਪਹਿਲੀ ਵਾਰ ਹੋਇਆ ਕਿ ਅੱਜ ਬਜਟ ਅੱਜ ਗਵਰਨਰ ਦੇ ਡਰੈਸ ਹੋਏ ਤੇ ਇੱਕੋ ਸ਼ਿਟਿੰਗ ਦੇ ਵਿੱਚ ਹੀ ਤੁਸੀਂ ਸਾਰਾ ਬਜਟ ਆਹ ਸੌਰੀ ਗਵਰਨਰ ਦੇ ਐਡਰੈਸ ਤੇ ਡਿਸਕਸ਼ਨ ਖਤਮ ਕਰਤੀ ਵਿਦਨ 3-4 ਆਵਰਸ اپੋਜੀਸ਼ਨ ਨੂੰ ਟਾਈਮ ਨਹੀਂ ਦਿੱਤਾ ਸੇਮ 17 ਸਾਲਾਂ ਚ ਪਹਿਲੀ ਵਾਰ ਬਜਟ ਤੇ ਹੋਇਆ ਜੀ ਸਾਡੇ 9 ਲੀਡਰ ਆਪੋਜੀਸ਼ਨ ਨੂੰ ਲੈ ਕੇ 9 ਐਮ ਐਲ ਏਜ਼ ਨੂੰ ਮਤਲ ਕਰ ਦਿੱਤੇ ਕਿ ਜਿਹੜੀ ਸਾਡੀ ਮੇਜਰ ਡਿਮਾਂਡ ਹੈ ਕਿ ਸਾਡੇ ਇੱਕ ਸਾਥੀ ਜਿਹੜੇ ਦਲਿਤ ਵਰਗ ਨਾਲ ਤਲਕ ਰੱਖਦੇ ਨੇ ਉਹਨਾਂ ਨੂੰ ਚੀਫ ਮਿਨਿਸਟਰ ਨੇ ਜਿਹੜੀ ਮਾੜੀ ਭਾਸ਼ਾ ਅੰਦਰ ਇਸਤੇਮਾਲ ਕੀਤੀ ਕਿ ਜੇ ਮੰਗ ਕਰ ਰਿਹਾ ਉਪਰ ਉਪ ਮੁੱਖ ਮੰਤਰੀ ਦੀ ਜਦੋਂ ਨਾ ਪੰਜ ਛੇ ਵਾਰ ਨਾਰੇ ਲਾਏ ਤੇ ਉਹਨੂੰ ਕਹਿ ਦਿੱਤਾ ਕਿ ਮੈਨੂੰ ਲੱਗ ਰਿਹਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਜੁਤੀ ਸੰਘਾਣੀ ਪੈਣੀ ਅਸੀਂ ਪ੍ਰਿਵਿਲੇਜ ਮੋਸ਼ਨ ਮੂਵ ਕੀਤਾ ਹੈ ਚੀਫ ਮਿਨਿਸਟਰ ਦੇ ਖਿਲਾਫ ਅੱਜ ਦੇ ਦਿਨ ਤੱਕ ਸਪੀਕਰ ਸਾਹਿਬ ਨੇ ਹਫਤਾ ਹੋ ਗਿਆ ਪ੍ਰਿਵਿਲੇਜ ਦਾ ਜਵਾਬ ਹੀ ਕੋਈ ਨਹੀਂ ਦਿੱਤਾ ਮੈਂ ਤਾਂ ਸਪੀਕਰ ਸਾਹਿਬ ਨੂੰ ਇੰਨੀ ਬੇਨਤੀ ਕਰੂੰ ਸਪੀਕਰ ਸਾਹਿਬ ਤੁਸੀਂ ਘੱਟੋ ਘੱਟ ਕੰਸੈਂਟ ਹੀ ਦੇ ਦਿਓ ਇਹ ਗੱਲ ਕਹੋ ਕਿ ਸਾਡੀ ਪਾਰਟੀ ਦੀ ਮਾਨਸਿਕ ਭਾਵਨਾਵਾਂ ਆਲਰੇਡੀ ਇਸ ਵਰਗ ਦੇ ਦਲਿਤ ਵਰਗ ਦੇ ਖਿਲਾਫ ਨੇ ਤੁਸੀਂ ਕਹੋ ਜੋ ਮੁੱਖ ਮੰਤਰੀ ਨੇ ਕਿਹਾ ਠੀਕ ਹੈ ਘਰ ਤੋਂ ਘੜ ਕੋਈ ਐਕਸੈਪਟ ਤੇ ਕਰੋ ਉਹ ਚੀਜ਼ ਇੱਥੇ ਕੋਈ ਵੀ ਹੋ ਰਹੀ ਸੋ ਬਹੁਤ ਮੇਜਰ ਪੁਆਇੰਟਸ ਜਿਹੜੇ ਨੇ ਅੱਜ ਇਹ ਡਿਸਕਸ਼ਨ ਅੱਛਾ ਤੁਸੀਂ ਵੇਖੋ ਸਰਕਾਰੀ ਮੁਲਾਜ਼ਮ ਸੈਕਟਰੀ ਜੇ ਕੱਲ ਕਾਲੇ ਕੱਪੜਿਆਂ ਚ ਆਦੇ ਸਰਕਾਰੀ ਟੀਚਰ ਜਿਹੜੇ ਨੇ ਚੀਫ ਮਿਨਿਸਟਰ ਦੀ ਘਰ ਨੂੰ ਕੇਰੀ ਬੈਠੇ ਨੇ ਐਂਡ ਉਹ ਸਾਰਿਆਂ ਦੀ ਡਿਮਾਂਡ ਜੋ ਨੇ ਜਿਹੜੀਆਂ ਇਹਨਾਂ ਨੇ ਮੈਨੀਫੈਸਟੋ ਤੋਂ ਪਹਿਲੇ ਕਿਸਾਨ ਪੰਜਾਬ ਦੇ ਬਾਰਡਰਾਂ ਤੇ ਧੱਕੇ ਖਾਰੇ ਕੱਲ ਗੱਡੀਆਂ ਰੋਕੀਆਂ ਉਹਨਾਂ ਐਮਐਸਪੀ ਦਾ ਜ਼ਿਕਰ ਕੋਈ ਨਹੀਂ ਸੋਈ 8 9 10 ਵੱਡੇ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਦਾ ਵਕਤ ਮੰਗਨੇ ਆ ਡਿਸਕਸ਼ਨ ਹੀ ਕਰਵਾਉਣਾ ਨਹੀਂ ਚਾਹਦੇ ਪੰਜਾਬ ਦੇ ਵੱਡੀ ਪਾਰਟੀ ਇਲੈਕਸ਼ਨ ਮੋਰਚ ਆਉਣ ਤੋਂ ਪਹਿਲਾਂ ਹੀ ਸਾਥੀ ਸਾਥ ਛੱਡਰੇ ਨੇ ਗੁਰਪ੍ਰੀਤ ਜੀਪੀ ਛੱਡ ਕੇ ਤੁਹਾਡੇ ਸਾਹਦੇ ਦੇਖੋ ਮੇਰੀ ਇੱਕ ਸੁਣੋ ਇਲੈਕਸ਼ਨਾਂ ਤੋਂ ਪਹਿਲੇ ਆਂਜਣ ਭੜਿਆ ਬਹੁਤ ਸਾਰੇ ਸਾਡੇ ਵਿੱਚ ਵੀ ਆਣ ਵਾਲੇ ਅਸੀਂ ਅਜੇ ਰੋਕ ਕੇ ਰੱਖਿਆ ਵੱਡੇ ਵੱਡੇ ਚਿਹਰੇ ਆਣਗੇ ਤੇ ਜੀਪੀ ਸਾਹਿਬ ਨੂੰ ਤੇ ਮੇਰਾ ਖਿਆਲ ਪੁਰਾਣੇ ਵਕਤ ਦਾ ਜੇ ਟਰੈਕ ਰਿਕਾਰਡ ਹੀ ਵੇਖੋ ਪਹਿਲੇ ਅਕਾਲੀ ਦਲ ਵਿੱਚ ਫਿਰ ਪੀਪੀਪੀ ਚ ਗਏ ਫਿਰ ਛਾੜਿਆ ਨੇ ਕਾਂਗਰਸ ਚ ਲੈ ਆਂਦੇ ਹੁਣ ਇੱਕ ਛੋਟਾ ਜਿਹਾ ਲਾਲਚ ਕਿ ਮੇਰੇ ਆ 2.5 ਸਾਲ ਜਿਹੜੇ ਨੇ ਸੌਖੇ ਟੱਪ ਜਾਣਗੇ ਤੁਹਾਨੂੰ ਅੰਦਾਜ਼ਾ ਹੈ ਹੀ ਕਿ ਗਵਰਨਮੈਂਟ ਚ ਆਉਣ ਦਾ ਮਕਸਦ ਕੀ ਹੈ ਇਹਨੂੰ ਇਸ ਗੱਲ ਦਾ ਮੇਰੇ ਨਾਲ ਟੈਲੀਫੋਨ ਤੇ ਪਹਿਲੇ ਗੱਲ ਵੀ ਹੋਈ ਸੀ ਮੈਂ ਕਿਹਾ ਸੀ ਜੀਪੀ ਜੀ ਸਿਆਸੀ ਤੁਸੀਂ ਸੂਸਾਈਡ ਕਰਨ ਲੱਗੇ ਇਹ ਤੁਹਾਡਾ ਸੂਸਾਈਡ ਹੈ ਚੌਥੀ ਪਾਰਟੀ ਚੱਲੇ ਹੋ ਵੈਸੇ ਵੀ ਤੁਹਾਡਾ ਵਜੂਦ ਖਤਮ ਹੋ ਜਾਣਾ ਜਮਾਤ ਨੇ ਇਸ ਤੋਂ ਬਾਅਦ ਆਣਾ ਹੀ ਨਹੀਂ ਇਹ ਤੇ ਹਾਈਬ੍ਰੇਸ਼ਨ ਸੀ ਇੱਕ ਵਾਰ ਆਈ ਇਸ ਤੋਂ ਬਾਅਦ ਇਹਨਾਂ ਦਾ ਕੰਮ ਤੇ ਮੁੱਕ ਜਾਣਾ ਹੈ ਹਮੇਸ਼ਾ ਤੇ ਤੂੰ ਖੁਦਕਸ਼ੀ ਕਿਹੜੀ ਗੱਲਾਂ ਕਰਨ ਜਾ ਰਹੇ ਹੈ ਤੇ ਜਿਹੜਾ ਖੁਦਕਸ਼ੀ ਦੇ ਉੱਤਰ ਆਏ ਉਹਨੂੰ ਕਿੰਨੀ ਵਾਰ ਕੋਠੇ ਤੋਂ ਲਾ ਸਕਦੇ ਹੋ ਤੁਸੀਂ ਇਹਨੇ ਛਾਲ ਮਾਰਨੀ ਭਾਰਤੀ ਸੋ ਇਹ ਆਤੋਂ ਮਜਬੂਰ ਹੈ ਚੌਥੀ ਪਾਰਟੀ ਚਲਾ ਗਿਆ ਕੋਈ ਗੱਲ ਨਹੀਂ ਸਰ ਆਸ਼ਾਮ ਅੱਜ ਸ਼ਾਮ ਨੂੰ ਦਿੱਲੀ ਮੇ ਕਾਂਗਰਸ ਕੀ ਬੈਠਕ ਹੈ ਕਿ ਪੰਜਾਬ ਕੇ ਉਮੀਦਵਾਰੋਂ ਪਰ ਵੀ ਚਰਚਾ ਹੋਣ ਵਾਲੀ ਹੈ ਅਭੀ ਪੰਜਾਬ ਕੀ ਚਰਚਾ ਲੇਟ पंजाब की चर्चा भी लेट होगी कल हमारी मीटिंग हो चुकी है और पंजाब की चर्चा भी कुछ दिन लगेगी वजह क्या है और आप भी लोग उसकी वजह आपको हम टेलीविजन पर समझा रहे लोकसभा चुनाव लड़ेंगे सर आप भी पार्टी जिनको लड़ाएगी उनकी मैं मदद करूंगा कंपेनर की भी जरूरत एक ऐसा चेहरा चाहिए जो सारे पंजाब में जा सके जिनकी लोग बात गंभीरता से लेते हैं जो अपनी बात पार्टी की रख सके अगर सारे के सारे इलेक्शन लड़ने के मूड में हो गए तो इलेक्शन कंपेन कौन चलाएगा सब सबसे बड़ी बात ऐसी होती है कंपेन को मैनेज करना कंपेन को अच्छे ढंग से रन करना उसके लिए भी इंपॉर्टेंट आदमी चाहिए और मैंने तो पहले ही जब मैं इस दफा राज्यसभा से इस्तीफा देकर आया मैंने ਸਾਰੇ ਪੰਜਾਬ ਕੋਲ ਆਪਣੀ ਪਾਰਟੀ ਕੋ ਵੀ ਇਹ ਕਲੀਅਰ ਕਰ ਦਿੱਤਾ ਕਿ ਮੇਰਾ ਜ਼ਿੰਦਗੀ ਦਾ ਲਾਸਟ ਫੇਜ਼ ਆ ਪੰਜਾਬ ਮੇ ਹੋਗਾ ਆਈ ਵਿਲ ਨਾਟ ਐਂਟਰ ਪਾਰਲੀਮੈਂਟ ਬਾਈਬਾ ਸਾਹਿਬ ਚਰਚਾ ਹੈ ਕਿ ਅਕਾਲੀ ਦਲ ਤੇ ਭਾਜਪਾ ਇੱਕ ਵਾਰ ਫਿਰ ਤੋਂ ਗੱਠ ਜੋੜ ਕਰ ਰਹੇ ਨੇ ਹੋ ਸਕਦਾ ਪਰਸੋਂ ਤੱਕ ਦੇਖੋ ਮੈਂ ਤੁਹਾਨੂੰ ਪਹਿਲੇ ਦੱਸਿਆ ਅਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੈਂਡ ਦਾ ਆਪਣੀ ਵਿਗੜੀ ਹੋਈ ਔਰਤ ਨਾਲ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫਿਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਰਿਸ਼ਤੇਦਾਰ ਕੀ ਕਾ ਸੀ ਮੂੰਖ ਖਾਵਾਂਗੇ ਇਕੱਠੇ ਹੋ ਜਾਓ ਥੋੜੀ ਦੇਰ ਬਾਅਦ ਸੇ ਲਾਵਾਂ ਫੇਰੇ ਚ ਇਕੱਠੇ ਹੋ ਜਾਓ ਫਿਰ ਵੱਖੋ ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ ਚ ਇਕੱਠੇ ਹੁੰਦੇ ਬਾਅਦ ਚ ਛੇਤ ਰਚਤਰੀ ਹੁੰਦੇ ਮੈਂ ਸਾ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੂਸੀ ਨੂੰ ਫੇਰ ਲਿਆਣ ਲੱਗੇ ਹੋ ਪਹਿਲੇ ਫੈਸਲਾ ਤੇ ਕਰ ਲੋ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ ਸਾਡੀ ਭੈਣ ਹਰ ਸਿਮਰਤ ਕੌਰ ਜੀ ਕੈਬਨਟ ਚੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਸੁਆਮੀ ਨਾਤਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿ ਸੀ ਕੀ ਭਾਈ ਅਮਰਿੰਦਰ ਪਾਦ ਸਿੰਘ ਨੂੰ ਧਿਬਰੂਗੜੀ ਜ਼ਿਲ੍ਹੇ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਜੋ ਉਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ ਇਹ ਵਿਗੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਆਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸ਼ਤੇ ਟੁੱਟਿਆ ਪਹਿਲੇ ਉਹਨਾਂ ਸਾਰੇ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲੈਣੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣ ਠੀਕ ਤੇ ਜੇ ਬੁੱਧੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿੱਸਾ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ ਤੇ ਇਹ ਗੱਲਾਂ ਲੋਕਾਂ ਵਿੱਚ ਸੈਲ ਨਹੀਂ ਕਰ ਰੀਆਂ ਬਾਕੀ ਬੈਸਟ ਆਫ ਵਿਸ਼ਸ ਮੈਂ ਸਮਝਣੇ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝੋ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ। ਅਕਾਲੀ ਦਲ ਦੇ ਬਹਾਨੇ ਬੂਥ ਲਾਂਜੋਗਾ ਪ੍ਰਬੰਧ ਇਹਨਾਂ ਕੋਲ ਜੇਗਾ। ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾ। ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਦੇ। ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਝੇਲਣਾ ਪੈਗਾ। ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਓਵਿਸ਼ਸ ਪੇਸ਼ ਕਰਨਾ। ਸ਼ਾਦੀ ਦਾ ਤਿਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਚੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚੋ ਕੀ ਕਹਿਣਗੇ ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਬਦਲ ਸਾਹਿਬ ਮੰਨ ਲੀਏ ਕਿ ਤੁਸੀਂ ਪਾਰਲੀਮੈਂਟ ਤੋਂ ਨਹੀਂ ਲੜੋਗੇ ਤੁਹਾਡੇ ਵਿਰੁੱਧ ਮੰਨ ਕੀ ਲਓ ਮੈਂ ਤੁਹਾਨੂੰ ਪਹਿਲੀ ਦੱਸ ਦਿੰਦਾ ਹੋਰ ਕਸਤਾ ਬਣਾਣਾ ਤੇ ਹੋਰ ਤੁਹਾਨੂੰ ਮੈਂ ਐਫੀਡੇਵਿਟ ਦੇ ਕਹਿੰਦੇ ਉਹ ਦੇ ਦੇਣਾ ਮਾਨੁਰਾਂ ਦੇ ਅੰਦਰ ਗੱਲ ਹੋਈ ਸੀ ਉਹ ਭਗਵੰਤ ਮਾਨ ਲੜੇਗਾ ਮੈਂ ਪੱਕਾ ਇਹ ਭਗਵੰਤ ਵੇਖੋ ਜਿੱਥੋਂ ਤੱਕ ਭਗਵੰਤ ਦੀ ਗੱਲ ਹੈ ਜਿੱਥੋਂ ਤੱਕ ਭਗਵੰਦ ਦੀ ਗੱਲ ਹੈ ਉਹਦਾ ਚੈਲੰਜ ਪੂਰ ਜੇ ਚੀਫ ਮਿਨਿਸਟਰ ਲੜੇਗਾ ਮੈਂ ਉਹਦੇ ਬਰਾਬਰ ਚ ਲੜੂ ਜੇ ਮੁੱਖ ਮੰਤਰੀ ਲੜੇਗਾ ਫਿਰ ਮੈਂ ਨਹੀਂ ਲੜਨਾ ਮੈਂ ਵੈਸੇ ਆਪਣਾ ਆਲਰੇਡੀ ਮਾਨ ਪੰਜਾਬ ਨੂੰ ਦੇ ਦਿੱਤਾ ਆਪਣੇ ਕਾਡਰ ਨੂੰ ਦੇ ਦਿੱਤਾ ਆਪਣੀ ਪਾਰਟੀ ਨੂੰ ਦੱਸਿਆ ਆ ਜੇ ਭਗਵੰਦ ਤੇ ਲੜਦਾ ਉਹ ਬਕਾਇਦਾ ਤਾਂ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕੋ ਠੀਕ ਹੈ ਤੇ ਜਿਹੜੀ ਮਰਜੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ ਭਗਵੰਦ ਦੇ ਬਰਾਬਰ ਮੈਂ ਆਮ